ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਇਸ ਚੈਨਲ ਰਾਹੀਂ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਸਾਖੀਆਂ, ਨਵੀਆਂ-ਨਵੀਆਂ ਕਹਾਣੀਆਂ ਸੁਣਾਉਂਦੇ ਹਾਂ। ਅੱਜ ਅਸੀਂ ਤੁਹਾਨੂੰ ਇੱਕ ਕਰਾਮਾਤੀ ਪੀਰ ਬਾਬੇ ਤੇ ਉਸ ਦੇ ਅੜਬ ਸੁਭਾਅ ਵਾਲੀ ਘਰਵਾਲੀ ਦੀ ਕਹਾਣੀ ਸੁਣਾਉਂਦੇ ਹਾਂ। ਪੁਰਾਣੇ ਸਮਿਆਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਬਹੁਤ ਵੱਡਾ ਪੀਰ ਬਾਬਾ ਰਹਿੰਦਾ ਸੀ। ਉਸ ਦੇ ਦਰਸ਼ਨ ਕਰਨ ਵਾਲਿਆਂ ਦੀ ਭੀੜ ਹਰ ਵੇਲੇ ਲੱਗੀ ਰਹਿੰਦੀ ਸੀ। ਉਸ ਦੇ ਚਮਤਕਾਰਾਂ ਦੀ ਚਰਚਾ ਚਾਰ ਚੁਫੇਰੇ ਸੀ। ਕੋਈ ਕਹਿੰਦਾ ਬਾਬੇ ਨੇ ਬਿਮਾਰ ਦਾ ਇਲਾਜ ਬਿਨਾਂ ਦਵਾਈ ਕਰ ਦਿੱਤਾ। ਕੋਈ ਕਹਿੰਦਾ ਬਾਬੇ ਦੇ ਦਰ ਤੇ ਮੰਗਿਆ ਹਰ ਮਨੋਰਥ ਪੂਰਾ ਹੋ ਜਾਂਦਾ। ਕੋਈ ਕਹਿੰਦਾ ਜੰਗਲ ਦੇ ਜਾਨਵਰ ਵੀ ਉਸ ਦੇ ਹੁਕਮ ਦੇ ਆਗਿਆਕਾਰੀ ਹਨ। ਇਸੇ ਚਰਚਾ ਨੂੰ ਸੁਣ ਕੇ ਇੱਕ ਪਿੰਡ ਦਾ ਆਦਮੀ ਸੋਚਦਾ ਹੈ, ਕਿਉਂ ਨਾ ਮੈਂ ਵੀ ਜਾ ਕੇ ਇਸ ਕਰਾਮਾਤੀ ਬਾਬੇ ਦੇ ਦਰਸ਼ਨ ਕਰ ਆਵਾਂ, ਸ਼ਾਇਦ ਮੇਰੇ ਮਨ ਨੂੰ ਸਕੂਨ ਮਿਲੇ, ਮੇਰੀਆਂ ਮੁਸ਼ਕਲਾਂ ਦਾ ਹੱਲ ਮਿਲ ਜਾਵੇ। ਜਿਵੇਂ ਹੀ ਉਹ ਪੀਰ ਬਾਬੇ ਦੇ ਘਰ ਪਹੁੰਚਦਾ ਹੈ, ਉਹ ਵੇਖਦਾ ਹੈ ਕਿ ਬਾਬੇ ਦੇ ਘਰ ਵਾਲੀ ਵਿਹੜੇ ਵਿੱਚ ਝਾੜੂ ਲਾ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਸਾਫ਼ ਚਮਕ ਸੀ, ਪਰ ਉਸ ਦੇ ਚਿਹਰੇ ਤੇ ਅੜਬ ਸੁਭਾਅ ਦੀ ਲਕੀਰ ਵੀ ਨਜ਼ਰ ਆ ਰਹੀ ਸੀ। ਉਹ ਨਿਮਰਤਾ ਨਾਲ ਪੁੱਛਦਾ ਹੈ, ਮਾਤਾ ਜੀ, ਮੈਂ ਪੀਰ ਬਾਬੇ ਦੇ ਦਰਸ਼ਨ ਕਰਨ ਆਇਆ ਹਾਂ, ਉਹ ਕਿੱਥੇ ਹਨ? ਬਾਬੇ ਦੇ ਘਰਵਾਲੀ ਨੇ ਝਾੜੂ ਹਿਲਾਉਂਦਿਆਂ ਕਿਹਾ, ਉਹ ਗਿਆ ਢੱਠੇ ਖੂਹ ਵਿੱਚ ਧੱਕੇ ਖਾਣ, ਜਦੋਂ ਆਵੇਗਾ ਕਿਸੇ ਨੂੰ ਪਤਾ ਨਹੀਂ ਚੱਲੇਗਾ, ਤੂੰ ਚਲਿਆ ਜਾ। ਉਹ ਆਦਮੀ ਨੂੰ ਥੋੜ੍ਹਾ ਅਜੀਬ ਲੱਗਦਾ ਹੈ। ਉਸ ਨੇ ਸੁਣਿਆ ਸੀ ਕਿ ਬਾਬਾ ਬਹੁਤ ਹੀ ਕਰਾਮਾਤੀ ਤੇ ਧੀਰਜ ਵਾਲਾ ਹੈ, ਪਰ ਘਰ ਵਾਲੀ ਤਾਂ ਬਿਲਕੁਲ ਹੀ ਉਲਟ ਲੱਗੀ। ਉਹ ਚੁੱਪਚਾਪ ਘਰ ਦੇ ਬਾਹਰ ਖੜ੍ਹਾ ਰਹਿੰਦਾ ਹੈ ਕਿ ਸ਼ਾਇਦ ਕੁਝ ਸਮੇਂ ਬਾਅਦ ਬਾਬਾ ਆ ਜਾਵੇ, ਪਰ ਜਦੋਂ ਘਰ ਵਾਲੀ ਉਸ ਨੂੰ ਫੇਰ ਵੇਖਦੀ ਹੈ ਤਾਂ ਗੁੱਸੇ ਨਾਲ ਕਹਿੰਦੀ ਹੈ, ਤੂੰ ਗਿਆ ਨਹੀਂ? ਇੱਥੇ ਖਲੋਤਾ ਰਹੇਂਗਾ? ਕਿਹਾ ਨਾ ਉਸ ਦਾ ਕੋਈ ਪਤਾ ਨਹੀਂ, ਚਲਿਆ ਜਾ। ਉਹ ਆਦਮੀ ਮਨ ਹੀ ਮਨ ਸੋਚਦਾ ਹੈ, ਲੋਕ ਤਾਂ ਬੜੀ ਵਡਿਆਈ ਕਰਦੇ ਹਨ, ਪਰ ਘਰ ਵਿੱਚ ਤਾਂ ਹਾਲ ਵੱਖਰਾ ਹੀ ਹੈ। ਸ਼ਾਇਦ ਇਹ ਸਾਰੀਆਂ ਚਰਚਾਵਾਂ ਝੂਠੀਆਂ ਹਨ, ਲੋਕ ਵਧਾ ਚੜ੍ਹਾ ਕੇ ਗੱਲਾਂ ਕਰਦੇ ਹਨ। ਮਨ ਕੁਝ ਭਾਰਾ ਹੋ ਜਾਂਦਾ ਹੈ ਤੇ ਉਹ ਰਸਤੇ ਵੱਲ ਤੁਰ ਪੈਂਦਾ ਹੈ। ਜਦੋਂ ਉਹ ਕੁਝ ਦੂਰ ਤੁਰਦਾ ਹੈ ਤਾਂ ਉਸ ਦੇ ਮਨ ਵਿੱਚ ਇੱਕ ਹੋਰ ਵਿਚਾਰ ਉੱਠਦਾ ਹੈ, ਮੈਂ ਇੰਨੀ ਦੂਰੋਂ ਆਇਆ ਹਾਂ, ਲੋਕਾਂ ਨੇ ਕਿਹਾ ਸੀ ਕਿ ਉਸ ਦੇ ਦਰ ਤੇ ਖੜ੍ਹਾ ਹੋਇਆ ਜਾਵੇ ਤਾਂ ਮਨੋਰਥ ਪੂਰੇ ਹੋ ਜਾਂਦੇ ਹਨ, ਫੇਰ ਬਿਨਾਂ ਮਿਲੇ ਮੁੜ ਜਾਣਾ। ਸ਼ਾਇਦ ਮੇਰੀ ਪਰਖ ਹੀ ਹੋ ਰਹੀ ਹੈ, ਮੈਨੂੰ ਹਿੰਮਤ ਨਹੀਂ ਛੱਡਣੀ ਚਾਹੀਦੀ। ਇਹ ਸੋਚ ਕੇ ਉਹ ਵਾਪਸ ਰਸਤੇ ਵਿੱਚ ਆ ਖੜ੍ਹਾ ਰਹਿੰਦਾ ਹੈ ਕਿ ਕੋਈ ਉਸ ਨੂੰ ਬਾਬੇ ਬਾਰੇ ਸਹੀ ਜਾਣਕਾਰੀ ਦੇਵੇ। ਥੋੜ੍ਹੀ ਦੇਰ ਬਾਅਦ ਇੱਕ ਨੌਜਵਾਨ ਕੁੜੀ ਰਸਤੇ ਵਿੱਚੋਂ ਲੰਘ ਰਹੀ ਹੁੰਦੀ ਹੈ। ਉਹ ਉਸ ਨੂੰ ਰੋਕ ਕੇ ਨਿਮਰਤਾ ਨਾਲ ਪੁੱਛਦਾ ਹੈ, "ਬੇਟੀ, ਕੀ ਤੈਨੂੰ ਪਤਾ ਹੈ ਪੀਰ ਬਾਬਾ ਕਿੱਥੇ ਮਿਲਣਗੇ?" ਕੁੜੀ ਹੱਸ ਕੇ ਕਹਿੰਦੀ ਹੈ, "ਹਾਂ, ਉਹ ਤਾਂ ਹਰ ਰੋਜ਼ ਜੰਗਲ ਵਿੱਚੋਂ ਲੱਕੜਾਂ ਲਿਆ ਕੇ ਇਸੇ ਰਸਤੇ ਆਉਂਦੇ ਹਨ। ਤੂੰ ਚਾਹੁੰਦਾ ਹੈ ਤਾਂ ਇੱਥੇ ਖਲੋ ਕੇ ਉਡੀਕ ਕਰੋ, ਕੁਝ ਸਮੇਂ ਬਾਅਦ ਉਹ ਆ ਜਾਣਗੇ।" ਉਹ ਆਦਮੀ ਨੂੰ ਖੁਸ਼ੀ ਹੋ ਜਾਂਦੀ ਹੈ। ਉਹ ਸੋਚਦਾ ਹੈ ਕਿ ਚਲੋ, ਹੁਣ ਤਾਂ ਮੇਰਾ ਸਫ਼ਰ ਵਿਅਰਥ ਨਹੀਂ ਜਾਵੇਗਾ। ਜਲਦੀ ਹੀ ਉਸ ਦੀਆਂ ਅੱਖਾਂ ਸਾਹਮਣੇ ਇੱਕ ਅਨੋਖਾ ਨਜ਼ਾਰਾ ਆ ਜਾਂਦਾ ਹੈ। ਦੂਰੋਂ ਉਹ ਵੇਖਦਾ ਹੈ ਕਿ ਪੀਰ ਬਾਬਾ ਲੱਕੜਾਂ ਦਾ ਇੱਕ ਵੱਡਾ ਰੇੜਾ ਲਿਆ ਰਿਹਾ ਹੈ, ਪਰ ਹੈਰਾਨੀ ਦੀ ਗੱਲ ਇਹ ਸੀ ਕਿ ਉਹ ਰੇੜਾ ਕਿਸੇ ਬਲਦ ਜਾਂ ਗਧੇ ਨੇ ਨਹੀਂ, ਸਗੋਂ ਇੱਕ ਸ਼ੇਰ ਨੇ ਜੋੜਿਆ ਹੋਇਆ ਸੀ। ਨਾ ਸਿਰਫ ਇਹ, ਬਾਬੇ ਦੇ ਹੱਥ ਵਿੱਚ ਇੱਕ ਜ਼ਹਿਰੀਲਾ ਸੱਪ ਸੀ ਜੋ ਉਸ ਦੇ ਹੁਕਮ ਦਾ ਆਗਿਆਕਾਰੀ ਬਣ ਕੇ ਸ਼ਾਂਤ ਬੈਠਾ ਸੀ। ਇਹ ਦ੍ਰਿਸ਼ ਦੇਖ ਕੇ ਆਦਮੀ ਦੇ ਰੰਗੋਟੇ ਖੜ੍ਹੇ ਹੋ ਗਏ। ਉਸ ਨੇ ਸੋਚਿਆ, ਹਾਏ ਰੱਬਾ, ਲੋਕੀ ਸਹੀ ਕਹਿੰਦੇ ਸਨ, ਇਹ ਬਾਬਾ ਤਾਂ ਵਾਕਿਆ ਹੀ ਕਰਾਮਾਤੀ ਹੈ ਜੋ ਸ਼ੇਰ ਤੇ ਸੱਪ ਨੂੰ ਆਪਣੇ ਵੱਸ ਵਿੱਚ ਕਰ ਸਕਦਾ ਹੈ। ਉਸ ਦੇ ਚਰਨਾਂ ਵਿੱਚ ਤਾਂ ਜਗਤ ਝੁਕਣਾ ਚਾਹੀਦਾ ਹੈ। ਜਦੋਂ ਬਾਬੇ ਨੇ ਉਸ ਨੂੰ ਦੇਖਿਆ ਤਾਂ ਉਹ ਲਾਜ ਨਾਲ ਭਰ ਗਿਆ। ਹੱਥ ਜੋੜ ਕੇ ਬਾਬੇ ਅੱਗੇ ਆਖਣ ਲੱਗਾ, "ਬਾਬਾ ਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਤੁਹਾਨੂੰ ਗਲਤ ਸਮਝ ਬੈਠਾ। ਮੈਂ ਤੁਹਾਡੇ ਘਰਵਾਲੀ ਨਾਲ ਮਿਲ ਕੇ ਆ ਰਿਹਾ ਹਾਂ। ਉਸ ਦੇ ਬੋਲ ਸੁਣ ਕੇ ਮੇਰੇ ਮਨ ਵਿੱਚ ਸੰਦੇਹ ਪੈਦਾ ਹੋ ਗਿਆ ਸੀ। ਮੈਨੂੰ ਮਾਫ਼ ਕਰ ਦਿਓ।" ਪੀਰ ਬਾਬੇ ਨੇ ਇੱਕ ਡੂੰਘੀ ਸਾਹ ਲਈ ਤੇ ਪਿਆਰ ਭਰੀ ਆਵਾਜ਼ ਵਿੱਚ ਕਿਹਾ, "ਪੁੱਤਰ, ਤੇਰਾ ਕੋਈ ਕਸੂਰ ਨਹੀਂ। ਮੈਨੂੰ ਸਭ ਕੁਝ ਸਮਝ ਆ ਗਿਆ। ਤੂੰ ਮੇਰੇ ਘਰਵਾਲੀ ਨਾਲ ਮਿਲ ਕੇ ਆਇਆ ਹੈ। ਮੈਂ ਉਸ ਦੇ ਸੁਭਾਅ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਵੇਖੋ, ਮੈਂ ਸ਼ੇਰ ਨੂੰ ਜੋੜਿਆ ਹੈ, ਸੱਪ ਨੂੰ ਆਪਣੇ ਹੱਥ ਵਿੱਚ ਫੜਿਆ ਹੈ, ਧਰਤੀ ਦੇ ਤੱਤਾਂ ਨੂੰ ਵੀ ਆਪਣੇ ਵੱਸ ਵਿੱਚ ਕਰ ਸਕਦਾ ਹਾਂ। ਪਰ ਇੱਕ ਗੱਲ ਹੈ, ਆਪਣੀ ਘਰਵਾਲੀ ਨੂੰ ਮੈਂ ਕਦੇ ਵੀ ਆਪਣੇ ਵੱਸ ਵਿੱਚ ਨਹੀਂ ਕਰ ਸਕਦਾ।
ਉਹ ਆਦਮੀ ਹੈਰਾਨ ਰਹਿ ਗਿਆ। ਉਸ ਨੂੰ ਸਮਝ ਆ ਗਿਆ ਕਿ ਬਾਬੇ ਦੀ ਕਰਾਮਾਤ ਸਿਰਫ਼ ਜੰਗਲੀ ਜਾਨਵਰਾਂ ਨੂੰ ਵੱਸ ਕਰਨ ਵਿੱਚ ਸੀਮਤ ਨਹੀਂ, ਸਗੋਂ ਮਨੁੱਖੀ ਸੁਭਾਅ ਨੂੰ ਸਮਝਣ ਵਿੱਚ ਵੀ ਹੈ। ਬਾਬੇ ਨੇ ਉਸ ਨੂੰ ਸਮਝਾਇਆ, ਹਰ ਮਨੁੱਖ ਦਾ ਸੁਭਾਅ ਵੱਖਰਾ ਹੁੰਦਾ ਹੈ। ਜਾਨਵਰਾਂ ਨੂੰ ਕਾਬੂ ਕਰਨਾ ਆਸਾਨ ਹੈ, ਪਰ ਮਨੁੱਖ ਨੂੰ ਕਾਬੂ ਕਰਨਾ ਸਭ ਤੋਂ ਔਖਾ ਹੈ, ਖ਼ਾਸ ਕਰ ਘਰ ਦੇ ਰਿਸ਼ਤੇ। ਉਹਨਾਂ ਵਿੱਚ ਧੀਰਜ, ਪਿਆਰ ਤੇ ਸਹਿਣਸ਼ੀਲਤਾ ਦੀ ਲੋੜ ਹੁੰਦੀ ਹੈ। ਕਰਾਮਾਤ ਇੱਥੇ ਨਹੀਂ, ਕਰਾਮਾਤ ਉਹ ਹੈ ਜੋ ਬੰਦਾ ਆਪਣੇ ਘਰ ਵਿੱਚ ਧੀਰਜ ਤੇ ਪ੍ਰੇਮ ਨਾਲ ਜੀਵੇ। ਉਸ ਆਦਮੀ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹ ਸਮਝ ਗਿਆ ਕਿ ਅਸਲ ਧੀਰਤਾ ਜਾਨਵਰਾਂ ਨੂੰ ਜਿੱਤਣ ਵਿੱਚ ਨਹੀਂ, ਸਗੋਂ ਆਪਣੇ ਘਰ ਅਤੇ ਪਰਿਵਾਰ 'ਤੇ ਸਬਰ ਨਾਲ ਜੀਣ ਵਿੱਚ ਹੈ। ਇਹ ਕਹਾਣੀ ਸਾਨੂੰ ਸਿੱਖ ਦਿੰਦੀ ਹੈ ਕਿ ਦੁਨੀਆ ਦੀ ਸਭ ਤੋਂ ਵੱਡੀ ਕਰਾਮਾਤ ਧੀਰਜ ਹੈ। ਜੰਗਲੀ ਜਾਨਵਰ ਵੀ ਇਨਸਾਨ ਦੇ ਵੱਸ ਵਿੱਚ ਆ ਸਕਦੇ ਹਨ, ਪਰ ਮਨੁੱਖੀ ਰਿਸ਼ਤੇ ਹਮੇਸ਼ਾ ਧੀਰਜ, ਪਿਆਰ ਅਤੇ ਸਮਝ ਨਾਲ ਹੀ ਕਾਇਮ ਰਹਿੰਦੇ ਹਨ। ਇਹ ਕਹਾਣੀ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣ ਲਈ ਨਹੀਂ, ਸਗੋਂ ਇੱਕ ਮਨੋਰੰਜਨ ਤੇ ਜੀਵਨ ਸਬਕ ਲਈ ਲਿਖੀ ਗਈ ਹੈ। ਜੇ ਤੁਹਾਨੂੰ ਸਾਡੀ ਕੋਸ਼ਿਸ਼ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਸਾਡੇ ਕੋਲੋਂ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।